ਹਲਕਾ ਅਟਾਰੀ ਅੰਮ੍ਰਿਤਸਰ ਰਾਮ ਤੀਰਥ ਰੋਡ ਦੇ ਪਿੰਡ ਮਾਹਲ ਵਿਖੇ ਉਸ ਸਮੇਂ ਸਥਿਤੀ ਤਣਾਅਪੂਰਵਕ ਹੋ ਗਈ, ਜਦੋਂ ਗਲੀ ਮੰਦਿਰ ਮਾਤਾ ਰਾਣੀ ਵਾਲੀ ਵਿੱਚ ਕੁਝ ਨੌਜਵਾਨਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ। ਮਾਮਲਾ ਪੁਰਾਣੀ ਰੰਜਿਸ਼ ਨੂੰ ਲੈ ਕੇ ਹੈ, ਜੋ ਕਿ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਪਿੰਡ ਢਿੰਗਰਾ ਕਲੋਨੀ ਦੇ ਕੁਝ ਨੌਜਵਾਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਨੂੰ ਲੈ ਕੇ ਸਵੇਰ ਦੇ ਸਮੇਂ ਸਾਜਨ ਨਾਮ ਯੁਵਕ ਦੇ ਘਰ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਵਿੱਚ ਪੁਲਿਸ ਨੂੰ ਮੌਕੇ ਤੋਂ ਕੁਝ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਨੇ। ਪੁਲਿਸ ਨੇ ਚੱਲਦਿਆਂ ਹੋਇਆ ਖੋਲਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸ਼ਮਸ਼ੇਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਮਸਲਾ ਇਹ ਸੀ, ਇਹਨਾਂ ਨੇ ਨਾ ਆਪਸ 'ਚ ਅ, ਹੈਗੇ ਵਾ ਮੁੰਡੇ, ਉਹਨਾਂ ਦੀ ਲੜਾਈ ਹੋਈ ਆਪਸ 'ਚ ਤੇ ਇਹਨਾਂ ਨੇ ਉਦੋਂ ਵੀ ਸਾਡਾ ਨਾਂ ਨਜਾਇਜ਼ ਹੀ ਲਿਖਾਤਾ ਸੀ ਸਾਡਾ ਨਾਂ ਇਹਨਾਂ ਨੇ। ਮੇਰੇ ਭਰਾ ਨਾ ਕਿ ਅਸੀਂ ਉਦੋਂ ਇੱਥੇ ਘਰੇ ਹੀ, ਆਪਾਂ ਬੰਦਗੀ ਸੀ ਸਾਡੀ ਇੱਥੇ ਚਰਚ ਦੀ, ਆਪਾਂ ਉੱਥੇ ਹੀ ਜੇ। ਇਹ ਰਾਜਾ ਡੋਲੂ ਤੇ ਕਾਕਾ ਸ਼ੂਟਰ, ਇਹ ਰਹਿੰਦੇ ਆ ਢਿੰਗਰਾ ਕਲੋਨੀ। ਤੇ ਇੱਕ ਜਿਹੜਾ ਪੀਪੀ ਹੈ ਨਾ, ਪੀਪੀ ਦਾ ਭਰਾ ਕਾਕਾ, ਉਹਦਾ ਨਾਂ ਸਾਜਨ ਆ ਸਿੱਧਾ, ਸਨ of Prakash Singh ਆ ਉਹਦਾ। ਆ ਪਿਛਲੀ ਗਲੀ 'ਚ ਕਿਰਾਏ ਤੇ ਰਹਿੰਦੇ ਵਾ, ਉਹ ਵੀ ਨਾਲ ਹੀ, ਉਹ ਗੱਡੀ 'ਚੋਂ ਨਹੀਂ ਉਤਰਿਆ ਤੇ ਤਿੰਨ ਜਾਣੇ ਗੱਡੀ 'ਚ ਉਤਰੇ ਆ, ਸਿੱਧੇ ਫਾਇਰ ਕੀਤੇ, ਸਿੱਧੇ ਫਾਇਰ ਕੀਤੇ ਮੇਰੇ ਤੇ। ਮੈਂ ਮਸਾਂ ਹੀ ਅੱਗੇ ਲਾ ਕੇ ਭੱ- ਭੱਜਿਆ ਵਾਂ। ਮੈਂ ਪੇਂਟ ਦੇ ਕੰਮ ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਜੇ।
ਅਸੀਂ ਮੌਕੇ ਤੇ ਆਏ ਹਾਂ ਜੀ, ਇੱਥੇ ਵੈਰੀਫਾਈ ਕਰ ਰਹੇ ਹਾਂ।
ਹੂੰ।
ਤਸਦੀਕ ਕਰਨ ਤੋਂ ਬਾਅਦ ਜੋ ਸੀ ਹੋਊਗੀ ਵੈਸੀ ਕਾਰਵਾਈ ਕੀਤੀ ਜਾਏਗੀ। ਇਹ ਸਾਜਨ ਮੁੰਡਾ ਜੀ ਇੱਥੇ ਨਾ, ਉਹਨੇ ਕੰਪਲੇਂਟ ਕਰੀ।
ਅੱਛਾ, ਗੋਲੀਆਂ ਕਿੰਨੇ ਚਲਾਈਆਂ, ਇਹਦੇ ਬਾਰੇ ਪਤਾ ਲੱਗਾ ਕੁਛ?
ਬਸ ਤਸਦੀਕ ਕਰ ਰਹੇ ਹਾਂ, ਉਹ ਉਹ ਕਹਿ ਰਹੇ ਨੇ, ਬਾਕੀ ਦੇਖਦੇ ਹਾਂ ਮੌਕੇ ਤੇ ਜਿਸ ਮੁਤਾਬਕ ਹੋਈ ਉਸ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ।
ਠੀਕ ਹੈ।